ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਲੁਧਿਆਣਾ ਪੁਲਿਸ ਨੇ ਦਰਜੇ ਦੇ ਗੈਂਗਸਟਰ ਸਾਗਰ ਨਿਊਟਨ ਨੂੰ ਗ੍ਰਿਫਤਾਰ ਕਰ ਲਿਆ। ਇਸ ਗੈਂਗਸਟਰ ਤੇ ਅਠਾਰਾਂ ਤੋਂ ਵੱਧ ਮਾਮਲੇ ਦਰਜ ਹਨ। ਮਾਰਚ ਮਹੀਨੇ ਤੇ ਇਹ ਬੇਲ ਤੇ ਬਾਹਰ ਆਇਆ ਸੀ ਤੇ ਲੁਧਿਆਣਾ ਪੁਲਿਸ ਸਟੇਟ ਸੀਨੀਅਰ ਅਫਸਰ ਜਸਕਰਨਜੀਤ ਸਿੰਘ ਤੇਜਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਸੰਬੰਧੀ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਦੱਸਿਆ ਕਿ ਉੱਤਰ ਪ੍ਰਦੇਸ਼ ਦੇ ਬਿਜਨੌਰ ਤੋਂ ਇਸ ਮੁਲਜ਼ਮ ਨੂੰ ਕਾਬੂ ਕੀਤਾ ਗਿਆ, ਜਿੱਥੇ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਲੁਕਿਆ ਹੋਇਆ ਸੀ।
ਜਿਹੜਾ ਇੱਕ ਸਾਡੇ ਰੀਸੈਂਟਲੀ ਇੱਕ ਮੁਕੱਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ, ਪਹਿਲੋਂ ਅਟੈਂਪਟ ਟੂ ਮਰਡਰ ਹੋਇਆ ਸੀ। ਇੱਕ ਲੇਡੀ ਸੁਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ, ਪਰ ਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ ਤਿੰਨ ਸੌ ਦੋ ਦਾ ਵਾਧਾ ਕੀਤਾ ਗਿਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਲ- ਸਾਗਰ ਨਿਊਟਨ, ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ, ਜਿਹਦਾ ਪ੍ਰੀਵੀਅਸ ਰਿਕਾਰਡ ਇਹ ਹੈ ਵੀ ਇਹਦੇ ਖਿਲਾਫ ਪਹਿਲੋਂ ਆਲਰੇਡੀ ਜਿਹੜੇ ਹੈ ਅਠਾਰਾਂ ਤੋਂ ਉੱਨੀ ਪਰਚੇ ਦਰਜ ਹੈ, ਹਰ ਤਰ੍ਹਾਂ ਦਾ ਮੁਕੱਦਮਾ ਦਰਜ ਹੈ ਇਹਦੇ ਇਹਦੇ ਖਿਲਾਫ ਐਨ ਡੀ ਪੀ ਐਸ ਦਾ ਵੀ ਹੈ, ਅਟੈਂਪਟ ਟੂ ਮਰਡਰ ਦਾ ਵੀ ਹੈ, ਆਰਮਜ਼ ਐਕਟ ਦਾ ਵੀ ਹੈ ਤੇ ਮਰਡਰ, ਲੁੱਟ ਖੋਹ ਦਾ ਵੀ ਹੈ। ਇਹਦੇ ਕੋਲ ਹਰ ਤਰ੍ਹਾਂ ਦੇ ਜਿਹੜੇ ਮੁਕੱਦਮੇ ਦਰਜ ਹੈ। ਜੇਲ੍ਹ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ, ਮਾਰਚ ਦੋ ਹਜ਼ਾਰ ਚੌਵੀ 'ਚ। ਇਹ ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਟੀਮ ਬਣਾਈ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ ਏਆਈਜੀ ਸਿਮਰਤ ਢੀਂਡਸਾ ਹੋਰਾਂ ਦੀ ਜਿਹੜੀ ਟੀਮ ਹੈ, ਉਹ ਸਾਡੇ ਨਾਲ ਇੰਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ ਸੀਆਈਏ ਦੇ ਇੰਸਪੈਕਟਰ ਤੇ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ, ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ, ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ, ਇਹਨੂੰ ਯੂਪੀ ਦੇ ਵਿੱਚੋਂ ਬਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ। ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ, ਜੋ ਵੀ ਰਿਕਵਰੀ ਹੋਏਗੀ, ਜੋ ਉਹ ਤੁਹਾਨੂੰ ਅਸੀਂ ਪ੍ਰੈਸ ਬਰੀਫ ਇਹ ਤੋਂ ਬਾਅਦ ਦੇਵਾਂਗੇ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠਗੜ੍ਹ ਪੁਲਿਸ ਦੇ ਨਸ਼ਿਆਂ ਦੇ ਖਿਲਾਫ ਛੇੜੀ ਗਈ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਕਾਠਗੜ੍ਹ ਪੁਲਿਸ ਨੇ ਆਸਟਰੋ ਹਾਈਟੈਕ ਨਾਕੇ ਤੇ ਇੱਕ ਵਿਅਕਤੀ ਨੂੰ ਸੱਤ ਸੌ ਗ੍ਰਾਮ ਅਫੀਮ ਨਾਲ ਕਾਬੂ ਕੀਤਾ। ਪੁਲਿਸ ਮੁਤਾਬਿਕ ਕਾਬੂ ਕੀਤੇ ਕਥਿਤ ਮੁਲਜ਼ਮ ਦੀ ਪਹਿਚਾਣ ਰਜਿੰਦਰਾ ਕੁਮਾਰ ਪੁੱਤਰ ਓਮ ਪ੍ਰਕਾਸ਼ ਵਾਸੀ ਕੁਡਰੀਆ ਫੈਜ਼ਲਾਪੁਰ, ਥਾਣਾ ਅਲੀਗੜ੍ਹ, ਤਹਿਸੀਲ ਔਲਾ, ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦੇ ਰੂਪ ਵਿੱਚ ਹੋਈ ਹੈ ਤੇ ਪੁਲਿਸ ਨੇ ਕਥਿਤ ਮੁਲਜ਼ਮ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ ਮਿਤੀ ਵੀਹ ਅੱਠ ਚੌਵੀ ਨੂੰ ਗਸ਼ਤ ਤੇ ਚੈਕਿੰਗ ਵਾਸਤੇ ਆਸਰੋਂ ਨਾਕਾ ਹਾਈਟੈਕ ਤੇ ਰਵਾਨਾ ਸੀਗੇ, ਜਿੱਥੇ ਨਾਕੇ ਦੌਰਾਨ ਗੱਡੀਆਂ ਦੀ ਅਤੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ ਅਤੇ ਉੱਥੇ ਗੱਡੀਆਂ ਦੀ ਲਾਈਨ ਲੱਗ ਗਈ, ਜਿਹਦੇ ਵਿੱਚੋਂ ਇੱਕ ਮੋਨਾ ਨੌਜਵਾਨ ਉਤਰ ਕੇ ਰੋਪੜ ਸਾਈਡ ਨੂੰ ਪੈਦਲ ਚੱਲ ਪਿਆ, ਜਿਸ ਨੂੰ ਸ਼ੱਕ ਦੀ ਬਣਾ 'ਤੇ ਕਾਬੂ ਕੀਤਾ ਅਤੇ ਜਿਸ ਪਾਸੋਂ ਸੱਤ ਸੌ ਗ੍ਰਾਮ ਅਫੀਮ ਬਰਾਮਦ ਹੋਈ।
ਕੀ ਨਾਮ ਕੀ ਹੈ ਜੀ ਆਰੋਪੀ ਦਾ?
ਦੋਸ਼ੀ ਦਾ ਨਾਮ ਰਜਿੰਦਰਾ ਕੁਮਾਰ, ਪੁੱਤਰ ਓਮ ਪ੍ਰਕਾਸ਼, ਵਾਸੀ ਕੁੰਡਰੀਆ ਫੈਜ਼ਲਾਪੁਰ, ਥਾਣਾ ਅਲੀਗੜ੍ਹ, ਤਹਿਸੀਲ ਔਲਾ, ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦੇ ਰਹਿਣ ਵਾਲਾ।
ਸਰ, ਇੱਥੇ ਕੋਈ ਮਾਮਲਾ ਦਰਜ ਹੈ ਇੱਥੇ?
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨੇ ਪੁੱਛਗਿੱਛ ਦੱਸਿਆ ਵੀ ਪਹਿਲਾਂ ਮੇਰੇ 'ਤੇ ਕੋਈ ਪਰਚਾ ਦਰਜ ਨਹੀਂ ਹੈ, ਪਰ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਆ। ਬਾਕੀ ਇਹਦਾ ਰਿਕਾਰਡ ਦੀ ਪੜਤਾਲ ਤਫਤੀਸ਼ ਕੀਤੀ ਜਾ ਰਹੀ ਆ, ਜੋ ਸਾਹਮਣੇ ਆਊਗਾ ਫਿਰ ਬਾਅਦ 'ਚ ਪਤਾ ਲੱਗੂਗਾ।
ਅਗਲੀ ਕੀ ਕਾਰਵਾਈ ਹੋ ਰਹੀ ਹੈ?
ਅਗਲੀ ਇਹਨੂੰ ਪਰਚਾ ਐਫ ਆਈ ਆਰ ਰਜਿਸਟਰਡ ਕਰ ਦਿੱਤੀ ਹੈ, ਹੁਣ ਮਾਨਯੋਗ ਕੋਰਟ ਵਿੱਚ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊਗਾ।
ਸਰ, ਇਹਨੇ ਕੋਈ ਇਹ ਵੀ ਦੱਸਿਆ ਵੀ ਇਹ ਕਿੱਥੋਂ ਫੀਮ ਲਿਆਉਂਦੇ ਸੀ, ਕਿ- ਕਿਵੇਂ ਅੱਗੇ ਦੇਣੀ ਸੀ, ਕਿੱਥੇ ਦੇਣੀ?
ਦੋਸ਼ੀ ਬਹੁਤ ਚਲਾਕ ਆ, ਇਹ ਪ੍ਰੋਪਰ ਦੱਸ ਨਹੀਂ ਰਿਹਾ ਵੀ ਮੈਂ ਕਿੱਥੋਂ ਲੈ ਕੇ ਆਇਆ ਅਤੇ ਕਿਹਨੂੰ ਦੇਣੀ ਆ। ਇਹ ਬਸ ਇਹ ਕਹਿੰਦੇ ਸੀ ਵੀ ਸਾਨੂੰ ਅਣਪਛਾਤੇ ਬੰਦੇ ਤੋਂ ਲਿਆਇਆ ਅਤੇ ਅਗਾਂਹ ਦਸੂਹੇ ਦੇਣੀ ਸੀਗੀ ਅਤੇ ਉਹ ਬੰਦੇ ਨੇ ਉੱਥੇ ਖੜ੍ਹਾ ਹੋਣਾ ਸੀਗਾ।
ਮਾਛੀਵਾੜਾ ਇਲਾਕੇ ਵਿੱਚ ਸਰਕਾਰ ਦੇ ਸਿਹਤ ਸੁਵਿਧਾਵਾਂ ਦੇਣ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਉਸ ਸਮੇਂ ਖੁੱਲੀ ਜਦੋਂ ਸਥਾਨਕ ਸਰਕਾਰੀ ਹਸਪਤਾਲ ਵਿੱਚ ਇੱਕ ਗਰੀਬ ਗਰਭਵਤੀ ਦੇ ਜਣੇਪੇ ਲਈ ਇਹ ਕਹਿ ਕੇ ਜਵਾਬ ਦੇ ਦਿੱਤਾ ਗਿਆ ਕਿ ਜਿੱਥੇ ਡਾਕਟਰ ਮੌਜੂਦ ਨਹੀਂ, ਤੇ ਪਤੀ ਨੂੰ ਆਪਣੀ ਪਤਨੀ ਦਾ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਬਾਜ਼ਾਰ ਵਿੱਚੋਂ ਭੀਖ ਮੰਗਣੀ ਪਈ, ਜੋ ਕਿ ਸਰਕਾਰ ਤੇ ਸਿਹਤ ਵਿਭਾਗ ਦੇ ਮੂੰਹ ਤੇ ਬਹੁਤ ਹੀ ਵੱਡੀ ਚਪੇੜ ਤੋਂ ਘੱਟ ਨਹੀਂ ਹੈ। ਜੇਕਰ ਇਸ ਗਰੀਬ ਗਰਭਵਤੀ ਦਾ ਸਰਕਾਰੀ ਹਸਪਤਾਲ ਵਿੱਚ ਇਲਾਜ ਹੋ ਜਾਂਦਾ ਤਾਂ ਅੱਜ ਉਸ ਨੂੰ ਭੀਖ ਮੰਗਣੀ ਨਾ ਪੈਂਦੀ।
ये मछुआड़ा के है, अभिषेक नाम है मेरा जी। मेरे घर वाले से दवाई लेने वास्ते मांगा था मैं।
क्या हुआ क्या?
मेरी सरकारी में तीन बजे रात तक गया था। सरकारी वाले कहते पहले क्या पहले क्या गए इसको अभी नहीं होगा, दर्द चलने लग गया, फिर भी क्या फुल दर्द चल रहे, फिर भी कहते अभी नहीं होना। फिर क्या टीका ला के देख लिया, फिर बच्चेदानी का मुंह नहीं खिलाएगा, फिर कहते कहते नहीं उरे कोई डॉक्टर नहीं हैगा, कहते तुम प्राइवेट ते जाओ, नहीं तो पहले क्या कि लुधियाना तो लेके सरकारी मछुआड़ा जी।
ਕਿਹੜੇ ਹਸਪੀਟਲ ਗਏ ਸੀ ਤੁਸੀਂ? ਮਾਛੀਵਾੜਾ।
हाँ जी।
ਅੱਛਾ, ਫਿਰ ਕੀ ਹੋਇਆ?
फिर क्या वीर जी, उन्होंने लुधियाना का लिखता महाराज, जब कल्ला बंदा मैं कैसे जाता मछुआड़ा मछुआड़ा में ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली है वो थी, वो भी बेच दी मैंने मेरे घर वाले के इलाज दे महाराज। पूरे पंद्रह हजार लग गए, सारा कुछ बिक गया, कुछ भी नहीं बचा था अंदर।
पंद्रह हजार किस चीज पे लगा?
मेरे घर वाले की डिलीवरी आनंद अस्पताल से हुई है। हाँ जी, प्राइवेट से नॉर्मल नॉर् हाँ जी वीर जी, दवाई वास्ते पैसे इकट्ठे कर रहे हैं।
ਪ੍ਰਾਈਵੇਟ ਹਸਪੀਟਲ ਵਿੱਚ? ਹੁਣ ਤੂੰ ਪੈਸੇ ਪੈਸੇ ਇਕੱਠੇ ਕਰ ਰਹੇ ਆ? ਡਿਲੀਵਰੀ ਕਿਵੇਂ ਹੋਈ ਹੈ, ਨਾਰਮਲ ਕਿ?
नॉर्मल हुई है जी महाराज जी।
ਤੇ ਹਸਪੀਟਲ ਵਾਲੇ ਡਾਕਟਰਾਂ ਦਾ ਕੀ ਕਹਿਣਾ ਸੀਗਾ?
वो तो कहते कि डॉक्टर नहीं हैगा उधर।
ਡਾਕਟਰ ਹੈ ਨਹੀਂ ਕਹਿੰਦੇ?
नहीं, डॉक्टर नहीं है, सामने वाला कोई डॉक्टर नहीं हैगा, लुधियाने जाओ।
Doctor Jasdev Singh, S M O incharge C S C Machhiwara.
Doctor ਸਾਹਿਬ, ਇੱਕ ਚੌਦਾਂ ਤਰੀਕ ਦਾ ਕੇਸ ਆਇਆ ਸੀ ਰਾਤੀ ਡਿਲੀਵਰੀ ਲਈ। ਉਹਨਾਂ ਦਾ ਕਹਿਣਾ ਵਾ ਵੀ ਉਹ ਕੋਈ ਉਹਨਾਂ ਨੇ ਖਿਆਲ ਨਹੀਂ ਰੱਖਿਆ, ਇੱਥੇ ਸਾਨੂੰ ਕੋਆਪਰੇਟ ਨਹੀਂ ਕੀਤਾ, ਵੀ ਟਰਾਂਸਫਰ ਹੋਰ ਗਾਹਾਂ ਕਿਸੇ ਉਹ 'ਚ ਕਰਤਾ, ਹੋਸਪਿਟਲ 'ਚ ਰੈਫਰ ਕਰਤਾ। ਕੀ ਆ?
ਹਾਂ, ਇਹਦੇ ਬਾਰੇ ਮੈਂ ਐਜ਼ ਪਰ ਰਿਕਾਰਡ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਸ ਟਾਈਮ ਸੀਗੇ, ਉਹ ਹੁਣ ਵੀ ਡਿਊਟੀ 'ਤੇ ਮੌਜੂਦ ਨੇ। ਉਹਨਾਂ ਤੋਂ ਐਜ਼ ਪਰ ਰਿਕਾਰਡ ਜਿਹੜਾ ਸਾਰਾ ਵੈਰੀਫਾਈ ਕੀਤਾ ਹੈਗਾ। ਇਹਦੇ ਵਿੱਚ ਜਿਹੜਾ ਕੇਸ ਇਹ ਹੈਗਾ ਪੈਲ ਵਾਈਫ ਆਫ ਅਭਿਸ਼ੇਕ ਸਾਨੀ, ਇਹ ਮਤਲਬ ਕਿ ਫੁੱਲ ਟਰਮ ਪ੍ਰੈਗਨੈਂਸੀ ਦੇ ਨਾਲ ਆਇਆ ਸੀ ਵਿਦ ਹਾਈਪਰਟੈਂਸ਼ਨ, ਕਿਉਂਕਿ ਇਹਨੂੰ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਇਹਦਾ ਬੀ ਪੀ ਜਿਹੜਾ ਹੈਗਾ ਇੱਕ ਸੌ ਤ੍ਰਵੰਜਾ ਓਬਲੀਕ ਇੱਕ ਸੌ ਸੱਤ, ਇਹਨੂੰ ਹਾਈਪਰਟੈਂਸਿਵ ਹੈ, ਹਾਈ ਰਿਸਕ ਪ੍ਰੈਗਨੈਂਸੀ ਦਾ ਕੇਸ ਸੀਗਾ। ਦੂਸਰਾ ਪੁਆਇੰਟ ਇਹ ਹੈ ਵੀ ਇੱਥੇ ਨ- ਜਿਹੜੀ ਹੈਗੀ ਆ ਸਾਡੇ ਕੋਲ, ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਸੂਚਿਤ ਕੀਤਾ ਹੋਇਆ ਹੈ, ਉੱਚ ਅਧਿਕਾਰੀਆਂ ਨੂੰ ਵੀ, ਕੋਈ ਗਾਇਨੀ ਸਪੈਸ਼ਲਿਸਟ ਨਹੀਂ ਹੈ। ਜੋ ਪਹਿਲਾਂ ਡਾਕਟਰ ਇੱਕ ਗਾਇਨੀ ਸਪੈਸ਼ਲਿਸਟ ਸੀ, ਉਹ ਰਿਜ਼ਾਈਨ ਕਰ ਚੁੱਕੇ ਨੇ। ਅਸੀਂ ਅ, ਹਰੇਕ ਮਹੀਨੇ ਆਪਣੀ ਰਿਪੋਰਟ ਦੇ ਵਿੱਚ ਹਾਇਰ ਅਥਾਰਟੀ ਨੂੰ ਦੱਸਦੇ ਹੈਗੇ ਹਾਂ, ਅਤੇ ਗਾਇਨੀ ਸਪੈਸ਼ਲਿਸਟ ਨਾ ਹੋਣ ਕਰਕੇ ਜਿਹੜੇ ਨੋਰਮਲ ਕੇਸ ਨੇ ਡਿਲੀਵਰੀ ਦੇ, ਉਹ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਹ ਹੈਂਡਲ ਕਰ ਲੈਂਦੇ ਨੇ। ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇਹਦਾ ਬੀ ਪੀ ਜ਼ਿਆਦਾ ਹੈ, ਇਹ ਹਾਈ ਰਿਸਕ ਕੇਸ ਦੇ ਵਿੱਚ ਆਉਂਦਾ ਆ, ਇਹਦੇ ਵਿੱਚ ਰਿਸਕ ਫੈਕਟਰ ਵੀ, ਉਸ ਨੂੰ ਮੁੱਖ ਰੱਖਦੇ ਹੋਏ ਇਹ ਸਾਡੇ ਸਟਾਫ ਨਰਸ ਔਨ ਡਿਊਟੀ ਨੇ ਜਿਹੜੇ ਹੈਗੇ, ਉਹਨਾਂ ਨੇ ਬਕਾਇਦਾ ਐਜ਼ ਪਰ ਰਿਕਾਰਡ ਨੋਟਡ ਹੈ। ਉਹ ਅਸੀਂ ਫਿਰ ਹਾਇਰ ਸੈਂਟਰ ਜਿਹੜਾ ਹੈਗਾ ਸਾਡਾ ਸਿਵਲ ਹਸਪੀਟਲ ਲੁਧਿਆਣੇ ਰੈਫਰ ਕਰਦੇ ਹਾਂ। ਉਹ ਬਕਾਇਦਾ ਰੈਫਰ ਸਲਿੱਪ ਬਣਾ ਕੇ, ਸਾਰਾ ਰਿਕਾਰਡ ਉਹਦੇ ਵਿੱਚ ਸਲਿੱਪ 'ਤੇ ਲਿਖ ਕੇ, ਪੇਸ਼ੈਂਟ ਦੇ ਅਟੈਂਡੈਂਟ ਨੂੰ ਐਡਵਾਈਜ਼ ਕਰਕੇ, ਗਾਈਡ ਕਰਕੇ, ਸਲਿੱਪ ਦੇ ਕੇ ਇੱਥੋਂ ਰੈਫਰ ਕੀਤਾ ਗਿਆ to the civil hospital Ludhiana.
ਦੇਖੋ, ਇੱਕ ਬੜੀ ਮੰਦਭਾਗੀ ਜੇ ਮੈਂ ਗੱਲ ਕਹਾਂ ਵੀ ਸਮਰਾਲੇ ਸ਼ਹਿਰ ਦੇ ਵਿੱਚ ਇੱਕ ਬੰਦਾ ਭੀਖ ਮੰਗ ਰਿਹਾ ਸੀ ਵੀ ਉਹਨੇ ਆਪਣੀ ਘਰ ਵਾਲੀ ਦਾ ਉਹਦੇ ਬੱਚਾ ਹੋਇਆ ਸੀ ਅਤੇ ਪ੍ਰਾਈਵੇਟ ਹੋਸਪਿਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ। ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਅਤੇ ਉਹ ਵਿਚਾਰਾ ਦ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਪੂਰੇ ਕਰ ਰਿਹਾ। ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕੋਲ ਮੁਹੱਲਾ ਕਲੀਨਿਕ ਖੁੱਲ੍ਹ ਗਏ, ਸਾਡੇ ਕੋਲ ਡਾਕਟਰ ਬਹੁਤ ਹੋ ਗਏ, ਜਿੱਥੇ ਕਿ ਅਸਲੀਅਤ ਕੀ ਆ, ਇਹ ਜਿਹੜਾ ਸੱਜਣ ਪੈਸੇ ਮੰਗ ਰਿਹਾ ਸੀ ਉਹ ਮਾਛੀਵਾੜਾ ਦਾ ਮਾਛੀਵਾੜੇ ਦੇ ਪਿੰਡਾਂ 'ਚੋਂ ਬਿਲੋਂਗ ਕਰਦਾ। ਮਾਛੀਵਾੜਾ ਜਿਹੜਾ ਸਾਡਾ ਸਿਵਲ ਹੋਸਪਿਟਲ ਆ, ਉੱਥੇ ਦੀ ਜਿਹੜੀ ਹਾਲਾਤ ਇਸ ਟਾਈਮ ਇਹ ਨੇ ਵੀ ਉੱਥੇ ਛੇ ਡਾਕਟਰਾਂ ਦੀ ਜਗ੍ਹਾ ਅਤੇ ਪੱਕੇ ਤੌਰ 'ਤੇ ਇੱਕ ਡਾਕਟਰ ਉੱਥੇ ਬਹਿੰਦੇ ਨੇ ਔਨ ਡਿਊਟੀ ਅਤੇ ਬਾਕੀ ਕੇਵਲ ਡਿਊਟੀ ਲਾਉਣ ਟਾਈਮ ਟੂ ਟਾਈਮ ਜਿਹਦੀ ਲੋੜ ਪੈਂਦੀ ਉਹਨੂੰ ਬੁਲਾ ਲੈਂਦੇ ਆ, ਅਤੇ ਨੌ ਨਰਸਾਂ ਦੀ ਜਗ੍ਹਾ ਆ ਜਿਹਦੇ ਵਿੱਚੋਂ ਦੋ ਨਰਸਾਂ ਪੱਕੀਆਂ ਨੇ ਅਤੇ ਬਾਕੀ ਜਦੋਂ ਲੋੜ ਆ ਉਸ ਮੁਤਾਬਕ ਸੱਦਦੇ। ਇਹ ਹਾਲਾਤ ਨੇ। ਅਤੇ ਖੁਦ ਜੇ ਮੈਂ ਕਹਾਂ ਵੀ ਉੱਥੇ ਆਪਣਾ ਸਟਾਫ ਅਤੇ ਐਸ ਐਮ ਓ ਸਾਹਿਬ ਮੰਨਦੇ ਨੇ ਵੀ ਸਾਡੇ ਕੋਲ ਕੋਈ ਗਾਇਨੀ ਸਪੈਸ਼ਲਿਸਟ ਹੈ ਨਹੀਂ। ਪਿਛਲੇ ਤਕਰੀਬਨ ਤਕਰੀਬਨ ਛੇ ਮਹੀਨਿਆਂ ਤੋਂ ਇਹ ਹਸਪਤਾਲ ਇੱਕ ਸੌ ਚੌਂਤੀ ਪਿੰਡ ਅਤੇ ਮਾਛੀਵਾੜਾ ਸ਼ਹਿਰ ਨੂੰ ਕਵਰ ਕਰਦਾ। ਦੇਖੋ, ਇਹ ਹਾਲਾਤ ਕੀ ਬਣੇ ਨੇ, ਇੱਕ ਗਰੀਬ ਬੰਦਾ ਕਿਸੇ ਹਸਪਤਾਲ ਇਲਾਜ ਕਰਾਉਣ ਜਾਂਦਾ ਅਤੇ ਡਾਕਟਰ ਸਾਹਿਬ ਇਹ ਕਹਿ ਰਹੇ ਨੇ ਵੀ ਸਟਾਫ ਨਰਸ ਸਾਡੇ ਜਿਹੜੇ ਨੇ ਉਹ ਡਿਲੀਵਰੀਆਂ ਕਰਦੇ ਨੇ, ਜਦੋਂ ਕੋਈ ਕ੍ਰਿਟੀਕਲ ਕੇਸ ਹੁੰਦਾ ਫਿਰ ਸਾਨੂੰ ਡਾਕਟਰ ਦੀ ਲੋੜ ਪੈਂਦੀ ਆ। ਬਲਕਿ ਚਾਹੀਦਾ ਕੀ ਆ ਵੀ ਕੋਈ ਵੀ ਪ੍ਰੈਗਨੈਂਸੀ, ਕੋਈ ਵੀ ਕੁਛ ਹੁੰਦਾ, ਉੱਥੇ ਡਾਕਟਰ ਮੌਜੂਦ ਚਾਹੀਦਾ ਮੌਕੇ 'ਤੇ। ਜੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਤਾਂ ਜ਼ਿੰਮੇਵਾਰ ਕੌਣ ਆ?
ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ, ਇਹ ਕਹੀ ਜਾਂਦੀ ਆ ਵੀ ਅਸੀਂ ਮੈਂ ਜਿਹੜਾ ਹੈਗਾ ਇਸ ਲਾਈਨ ਦੇ ਹੈਲਥ ਦੇ ਵਿੱਚ ਬੜੀ ਇੰਪਰੂਵਮੈਂਟ ਕਰਤੀ, ਪਰ ਅਸਲੀਅਤ ਇਹ ਨੇ ਵੀ ਇਹਨਾਂ ਨੇ ਕੇਵਲ ਭੰਡੀ ਪ੍ਰਚਾਰ ਕੀਤਾ, ਕੇਵਲ ਪੋਸਟਰਾਂ 'ਤੇ ਪ੍ਰਚਾਰ ਕੀਤਾ ਅਤੇ ਮੌਜੂਦਾ ਹਾਲਾਤ ਨੇ ਵੀ ਹਰ ਰੋਜ਼ ਜਿਹੜਾ ਸਾਡਾ ਉੱਥੇ ਸਿਵਲ ਹਸਪੀਟਲ ਸਮਰਾਲਾ ਆ, ਮਾਛੀਵਾੜਾ ਅਤੇ ਸਮਰਾਲਾ ਦੋਨੇ ਜੇ ਮੈਂ ਕਹਾਂ ਇਸ ਹਲਕੇ ਦੇ ਵਿੱਚ ਪੈਂਦੇ ਨੇ, ਅਤੇ ਉੱਥੋਂ ਜਿਹੜੇ ਰੈਫਰ ਹੁੰਦੇ ਨੇ ਪ੍ਰਾਈਵੇਟ ਹਸਪਤਾਲਾਂ ਨੂੰ, ਜਾਂ ਜੇ ਲੁਧਿਆਣੇ ਵੀ ਕਰਨਗੇ ਤਾਂ ਕਿਹਦੀ ਸ਼ਮਤਾ ਹੁੰਦੀ? ਅੱਜ ਐਮਰਜੈਂਸੀ 'ਚ ਉਹ ਆਪ ਮੰਨਦੇ ਨੇ ਵੀ ਕ੍ਰਿਟੀਕਲ ਕੇਸ ਸੀ, ਬੰਦਾ ਲੁਧਿਆਣੇ ਜਾਊ ਕਿ ਮੌਕੇ 'ਤੇ ਇਲਾਜ ਕਰਾਊ? ਅਤੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਸਰਾਸਰੇ ਸਰਕਾਰ ਇੱਥੇ ਕਸੂਰਵਾਰ ਆ, ਪ੍ਰਸ਼ਾਸਨ ਇੱਥੇ ਕਸੂਰਵਾਰ ਆ। ਅਤੇ ਇੱਥੇ ਤੱਕ ਸੁਣਨ ਨੂੰ ਮਿਲਿਆ ਵੀ ਮਾਛੀਵਾੜਾ ਸ਼ਹਿਰ ਦੇ ਵਿੱਚ ਕਈ ਤਾਂ ਕਈ ਧਨਾੜ ਬੰਦਿਆਂ ਦੇ ਆਪਣੇ ਹਸਪਤਾਲ ਨੇ ਜਿਨ੍ਹਾਂ ਦੇ ਵਿੱਚ ਇਹ ਪੇਸ਼ੈਂਟ ਰੈਫਰ ਕੀਤੇ ਜਾਂਦੇ ਨੇ ਤਾਂ ਉਹਨਾਂ ਨੂੰ ਮੋਟਾ ਮੁਨਾਫਾ ਦਿੱਤਾ ਜਾਂਦਾ। ਇਹ ਬਹੁਤ ਵੱਡਾ ਨੈਕਸਸ ਆ ਜਿਹਦੀ ਜਾਂਚ ਹੋਣੀ ਚਾਹੀਦੀ ਆ, ਪੜਤਾਲ ਹੋਣੀ ਚਾਹੀਦੀ ਅਤੇ ਕਸੂਰਵਾਰ ਚਾਹੇ ਡਾਕਟਰ ਨੇ, ਨਰਸ ਨੇ ਜਾਂ ਕੋਈ ਪ੍ਰਾਈਵੇਟ ਬੰਦੇ ਨੇ, ਉਹਨਾਂ 'ਤੇ ਬਣਦੀ ਢੁਕਵੀਂ ਕਾਰਵਾਈ ਕਰਨੀ ਚਾਹੀਦੀ।
ਇੱਕੀ ਅਗਸਤ ਰਿਜ਼ਰਵੇਸ਼ਨ ਦੇ ਮੁੱਦੇ ਤੇ ਭਾਰਤ ਬੰਦ ਦੀ ਕਾਲ ਦਾ ਗੁਰਦਾਸਪੁਰ ਵਿੱਚ ਅਸਰ ਜ਼ਰਾ ਵੀ ਵੇਖਣ ਨੂੰ ਨਹੀਂ ਮਿਲਿਆ। ਸਵੇਰ ਤੋਂ ਹੀ ਰੋਜ਼ ਵਾਂਗ ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ ਸੀ ਤੇ ਆਮ ਦਿਨਾਂ ਦੀ ਤਰ੍ਹਾਂ ਲੋਕਾਂ ਦੀਆਂ ਰੌਣਕਾਂ ਲੱਗਣੀਆਂ ਤੇ ਆਣਾ ਜਾਣਾ ਸ਼ੁਰੂ ਹੋ ਗਿਆ ਸੀ। ਲੋਕ ਪਹਿਲਾਂ ਦੀ ਤਰ੍ਹਾਂ ਹੀ ਖਰੀਦਦਾਰੀ ਕਰਦੇ ਹੋਏ ਨਜ਼ਰ ਆਏ। ਉੱਥੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਦੁਕਾਨਦਾਰਾਂ ਨੇ ਵੀ ਆਪਣੀਆਂ ਦੁਕਾਨਾਂ ਬੰਦ ਨਹੀਂ ਕੀਤੀਆਂ।
ਦੇਖੋ, ਇਹ ਇਹ ਬੰਦ ਦੀ ਜਿਹੜੀ ਕਾਲ ਹੈ, ਇਹ ਹੀ ਸਿਰਫ WhatsApp social media ਰਾਹੀਂ ਹੀ ਵੇਖੀ ਹੈ। ਕੋਈ ਸਾਨੂੰ ਇੱਥੇ ਅਨਾਉਂਸਮੈਂਟ ਨਹੀਂ ਹੈ, ਕਿਸੇ ਤਰ੍ਹਾਂ ਦਾ ਸਾਡੇ ਨਾਲ ਕਿਸੇ ਵੀ ਜਥੇਬੰਦੀ ਨੇ ਸਾਡੇ ਨਾਲ ਕੋਈ ਤਾਲਮੇਲ ਨਹੀਂ ਕੀਤਾ। ਔਰ ਮੇਰਾ ਖਿਆਲ ਹੈ ਵੀ ਜੇ ਕੋਈ ਇਹਨਾਂ ਦੀ ਕੋਈ ਆਪਣੀ ਪਰਸਨਲ ਪ੍ਰੋਬਲਮ ਹੋ ਵੀ ਸਕਦੀ ਹੈ, ਪਰ ਉਹਦੇ ਵਿੱਚ ਇਹ ਹੈ ਵੀ ਇਹਨਾਂ ਨੂੰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਲੈਣ, ਜੋ ਮਰਜ਼ੀ ਕਰ ਸਕਣ, ਲੇਕਿਨ ਇਹੋ ਜਿਹੀ ਕਾਲ ਬੰਦ ਦੇਣੀ ਮੇਰਾ ਖਿਆਲ ਹੈ ਇਹ ਕੋਈ ਸਮਝਦਾਰੀ ਦੀ ਗੱਲ ਨਹੀਂ ਹੁੰਦੀ, ਕਿਉਂਕਿ ਹਰ ਇਨਸਾਨ ਦੀ ਰੋਟੀ ਰੋਜੀ ਦਾ ਮਸਲਾ ਹੁੰਦਾ ਵਾ। ਕਾਰੋਬਾਰ ਅੱਗੇ ਖਤਮ ਹੋ ਚੁੱਕੇ ਨੇ, ਆਮ ਦੁਕਾਨਦਾਰਾਂ ਦਾ ਕਾਰੋਬਾਰ ਜਿਹੜਾ ਬਿਲਕੁਲ ਅੱਗੇ ਖਤਮ ਹੈ, ਮਾਲਾਂ ਨੇ ਖਤਮ ਕਾਰੋਬਾਰ ਤਬਾਹ ਕਰਤਾ, ਔਨਲਾਈਨ ਨੇ ਕਾਰੋਬਾਰ ਤਬਾਹ ਕਰਤਾ, ਔਰ ਅੱਜ ਦੁਕਾਨਦਾਰ ਜਿਹੜੇ ਮਿਡਲ ਦੁਕਾਨਦਾਰ ਆ ਰੋਟੀ ਰੋਜੀ ਤੋਂ ਵੀ ਤੰਗ ਬੈਠੇ ਨੇ। ਔਰ ਮੇਰਾ ਖਿਆਲ ਹੈ ਵੀ ਬੰਦ ਦਾ ਕਾਲ ਦੇ ਬੰਦ ਦੀ ਕਾਲ ਦੇਣਾ ਇਹ ਕੋਈ ਹੱਲ ਨਹੀਂ ਹੈ। ਹਾਂ, ਮੈਨੂੰ ਕੋਈ ਪ੍ਰੋਬਲਮ ਹੈ, ਸਾਡੀ ਕਮਿਊਨਿਟੀ ਕੋਈ ਪ੍ਰੋਬਲਮ ਹੈਗੀ ਹੈ ਤੇ ਆਪਾਂ ਪ੍ਰੋਟੈਸਟ ਕਰ ਸਕਦੇ ਹਾਂ। ਆਪਾਂ ਵੀ ਥੋੜ੍ਹੇ ਦਿਨ ਪਹਿਲਾਂ ਇੱਕ ਪ੍ਰੋਟੈਸਟ ਕੀਤਾ ਸੀ ਬੰਗਲਾਦੇਸ਼ ਦੇ ਜਿਹੜਾ ਉਹਦੇ ਵਿੱਚ ਜਿਹੜਾ ਹਿੰਦੂ ਪ੍ਰਤਾੜਿਤ ਹੋਏ ਨੇ, ਆਪਾਂ ਵੀ ਪ੍ਰੋਟੈਸਟ ਕੀਤਾ ਵਾ। ਇਹ ਹਰ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ, ਪਰ ਕਿਸੇ ਦੀ ਪਰਸਨਲ ਰੋਟੀ ਰੋਜੀ ਨੂੰ ਬਲੌਕ ਕਰਨਾ ਜਾਂ ਦੁਕਾਨਾਂ ਬੰਦ ਕਰਾਉਣਾ, ਮੇਰਾ ਖਿਆਲ ਹੈ ਇਹ ਕੋਈ ਉਹ ਵੀ ਉਹਨਾਂ ਵਿੱਚੋਂ ਵੀ ਸਾਡੇ ਭਰਾ ਕੋਈ ਬਿਜ਼ਨਸਮੈਨ ਹੋਣਗੇ, ਉਹ ਚੰਗੀ ਤਰ੍ਹਾਂ ਸਮਝ ਸਕਦੇ ਨੇ ਵੀ ਕਿਸੇ ਦੇ ਕਾਰੋਬਾਰ ਬੰਦ ਕਰਨ ਦੇ ਨਾਲ ਕਿੰਨਾ ਨੁਕਸਾਨ ਹੁੰਦਾ ਵਾ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀ ਅੱਜ ਮੇਰੇ ਦੁਕਾਨਦਾਰ ਲਾਗੇ ਸਾਥੀ ਖੜ੍ਹੇ ਨੇ, ਔਰ ਬੰਦ ਦੀ ਕਾਲ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਐਕਸੈਪਟ ਨਹੀਂ ਕਰਾਂਗੇ, ਕਿਉਂ ਕਿ ਇਹ ਬੰਦ ਜਿਹੜਾ ਵਾ ਬਿਲਕੁਲ ਇੱਕ ਸੋਸ਼ਲ ਮੀਡੀਆ ਦੀ ਇੱਕ ਫੈਲਾਈ ਹੋਈ ਗੱਲ ਹੈ। ਹਾਂ, ਅਗਰ ਸਾਡੇ ਸਮਾਜ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਕੋਈ ਸ਼ਹਿਰ ਵਾਸੀ ਸਾਡੇ ਕੋਲ ਆ ਕੇ ਵਪਾਰ ਮੰਡਲ ਦੇ ਨਾਲ ਕੋਈ ਤਾਲਮੇਲ ਕਰਦੇ ਨੇ, ਕਿਸੇ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ ਤੇ ਆਪਾਂ ਉਹਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ, ਸਲਾਹ ਮਸ਼ਵਰਾ ਆਪਣੇ ਵਪਾਰੀ ਭਰਾਵਾਂ ਦੇ ਨਾਲ ਕਰਕੇ ਆਪਾਂ ਡਿਸੀਜਨ ਲੈ ਸਕਦੇ ਹਾਂ। ਪਰ ਇਸ ਤਰ੍ਹਾਂ ਨਹੀਂ ਇੱਕ ਸੋਸ਼ਲ ਮੀਡੀਆ 'ਤੇ ਇੱਕ ਇੱਕ ਵਾਇਰਲ ਕਰਕੇ ਤੇ ਇੱਕ ਭਾਰਤ ਬੰਦ, ਜੋ ਮੈਂ ਅੱਜ ਪੜ੍ਹਿਆ ਵਾ ਵੇਖਿਆ ਉਹਦੇ ਵਿੱਚ ਘਰੋਂ ਬਾਹਰ ਨਹੀਂ ਨਿਕਲ ਦੇਣਾ, ਇਹ ਹੋਣਾ ਉਹ ਹੋਣਾ। ਦੇਖੋ, ਇਹ ਘਰੋਂ ਬਾਹਰ ਨਹੀਂ ਨਿਕਲ ਦੇਣਾ, ਇਹ ਤਾਂ ਬੜੀ ਇੱਕ ਬੜੀ ਗੱਲ ਕਹਿ ਦਿੰਦੇ ਨੇ, ਪਰ ਇੱਦਾਂ ਹੋਣਾ ਨਹੀਂ ਚਾਹੀਦਾ। ਹਾਂ, ਉਹ ਵੀ ਸਾਡੇ ਭਰਾ ਨੇ, ਜੇ ਕੋਈ ਸਮੱਸਿਆ ਹੈ ਉਹ ਆਪਣਾ ਤੌਰ 'ਤੇ ਡੀ ਸੀ ਸਾਹਿਬ ਨੂੰ, ਆਪਣੇ ਸੀ ਐਮ ਸਾਹਿਬ ਨੂੰ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਆਪਣਾ ਮੰਗ ਪੱਤਰ ਦੇ ਸਕਦੇ, ਉਹਨਾਂ ਦਾ ਰਾਈਟ ਹੈ। ਬਟ ਮੈਂ ਉਹਨਾਂ ਅੱਗੇ ਵੀ ਬੇਨਤੀ ਕਰਾਂਗਾ ਕਿ ਜੇ ਤੁਹਾਡੇ ਕੋਈ ਇੱਦਾਂ ਦੀ ਗੱਲ ਹੈ ਤਾਂ ਤੁਸੀਂ ਵੀ ਇਸ ਤਰ੍ਹਾਂ ਦੇ ਕਰਕੇ ਆਪਾਂ ਪ੍ਰੋਟੈਸਟ ਕਰੋ। ਜੇ ਕੋਈ ਕਿਸੇ ਤਰ੍ਹਾਂ ਦੀ ਹੋਰ ਵੀ ਮਦਦ ਲੋੜ ਆ, ਅਸੀਂ ਵੀ ਤੁਹਾਡੇ ਨਾਲ ਹੈ, ਬਟ ਇਹ ਕਾਰੋਬਾਰ ਕਿਸੇ ਦਾ ਬੰਦ ਨਾ ਕਰਵਾਈਏ ਜਿਹਦੇ ਨਾਲ ਉਹ ਆਮ ਲੋਕਾਂ ਦਾ ਜਨਜੀਵਨ ਜਿਹੜਾ ਪ੍ਰਭਾਵਿਤ ਹੋਵੇ ਅਤੇ ਰੋਟੀ ਰੋਜੀ ਦਾ ਜਿਹੜਾ ਮਸਲਾ ਉਹ ਜਿਹੜਾ ਖਤਮ ਹੋ ਜਾਏ ਲੋਕਾਂ ਦਾ। ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਾਂ ਰਲ ਮਿਲ ਕੇ ਕੋਈ ਵੀ ਮਸਲਾ ਉਹਨੂੰ ਰਲ ਮਿਲ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰੀਏ।
ਹਾਂਜੀ।
ਬੰਦ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਰ, ਬੰਦ ਜੇ ਪਹਿਲਾਂ ਕਾਲ ਕਰਦੇ ਤੇ ਅਸੀਂ ਬੰਦ ਕਰਦੇ। ਸਾਨੂੰ ਨਾ ਕਿਸੇ ਨੇ ਦੱਸਿਆ। ਜੇ ਕੋਈ ਮੈਸੇਜ ਆਉਂਦਾ ਸਾਨੂੰ ਜਾਂ ਕੋਈ ਸੰਸਥਾ ਕੋਈ ਸ- ਅਹ ਕੋਈ ਵੀ ਆ ਕੇ ਸਾਨੂੰ ਆ ਕੇ ਕਾਲ ਕਰਦਾ, ਆ ਕੇ ਦੱਸਦਾ ਕਿ ਬੰਦ ਆ, ਤਾਂ ਅਸੀਂ ਬੰਦ ਕਰ ਦੇਣੀ ਜੀ ਮਾਰਕੀਟ।
ਤੁਸੀਂ ਸਹਿਮਤ ਹੋ ਰਿਜ਼ਰਵੇਸ਼ਨ ਦੇ ਮੁੱਦੇ ਤੇ ਵੈਸੇ?
ਨਹੀਂ ਜੀ।
ਸੁਤੰਤਰਤਾ ਦਿਵਸ ਜਾਂ ਗਣਤੰਤਰ ਦਿਵਸ ਦੇਸ਼ ਦੇ ਜੰਗੀ ਨਾਇਕਾਂ ਦੀਆਂ ਬਹਾਦਰੀ ਦੀਆਂ ਕਹਾਣੀਆਂ ਨੂੰ ਯਾਦ ਕਰਨ ਲਈ ਕਾਫੀ ਨਹੀਂ। ਹਰ ਰੋਜ਼ ਭਾਰਤ ਦੇ ਸ਼ਹੀਦਾਂ ਤੇ ਜੰਗੀ ਨਾਇਕਾਂ ਦੀ ਬਹਾਦਰੀ ਦੀ ਨਵੀਂ ਕਹਾਣੀ ਸਾਹਮਣੇ ਆਉਂਦੀ ਹੈ, ਜਿੱਥੇ ਅੱਗੇ ਪੂਰਾ ਦੇਸ਼ ਸਿਰ ਝੁਕਾਉਂਦਾ ਹੈ। ਅਜਿਹਾ ਇੱਕ ਨਾਇਕ ਹਿਸਾਰ ਦਾ ਰਹਿਣ ਵਾਲਾ ਭਾਰਤੀ ਸੈਨਾ ਵਿੱਚ ਤੋਪਚੀ ਰਿਹਾ ਦੀਪ ਚੰਦ, ਪੇਸ਼ ਹੈ ਉਹਨਾਂ ਤੇ ਖਾਸ ਪੇਸ਼ਕਸ਼।
भारत, मैं नायक Deepchand one eight eight nine missile regiment Kargil, Panchgrami गांव पावड़ा हिसार हरियाणा का रहने वाला हूं और अभी फ़िलहाल मैं नासिक महाराष्ट्र में रह रहा हूं। मेरी कहानी का उद्देश्य यही है कि जो हमारी अभी यात्रा निकली है, मैं देवलाली से द्रास होते हुए सियाचिन ग्लेशियर तक एक मॉडिफिकेशन कार किया हुआ है। उस कार के अंदर सभी शहीद परिवारों से मिलने के लिए निकले हैं हम लोग और जितने भी हमारे हीरोज़ की जो हमारी मेमोरियल बने हुए हैं उनको नमन करने के लिए निकले हुए हैं।
ये इंसिडेंट
ये मेरा बम ब्लास्ट हो गया था ऑपरेशन पराक्रम के अंदर सत्रह नवंबर दो हज़ार दो को, जब हम अनलोडिंग कर रहे थे यूनिट के अंदर ही। उससे पहले मैंने ऑपरेशन विजय भी लड़ा है कारगिल का। उससे पहले ऑपरेशन रक्षक जो जम्मू एंड कश्मीर में आतंकवादी के साथ मुठभेड़ होती है वहाँ पर भी मैंने भाग लिया हुआ है। तो तीन पराक्रम मैंने भाग लिए हुए सर।
क्या करते थे आर्मी में आप?
आर्मी में तोपची था सर, तोप में गोले चलाना, तोप को चलाना, ये मेरा काम था सर।
आपके बारे में सुना है कि कारगिल में दस हजार गोले दागे थे।
हाँ सर, हमारी battalion one eight eight nine उस टाइम लाइट रेजिमेंट थी, वन ट्वेंटी मोटर थी हमारे पास में, दस हज़ार गोले दुश्मन के ऊपर दागे जो अपने आप में एक रिकॉर्ड है। और तलोलिंग के ऊपर जो चार्ली टू सी तोप से गोला निकला था उसका तोपची मैं ही था। उसी बैरिंग एलिवेशन से पूरी भारतीय सेना ने तलोलिंग के ऊपर five one zero zero four eight seven five के ऊपर युद्ध लड़ा था सर।
चौकी जीती थी?
हाँ सर, चौकी आठ जगह गन पोजिशन चेंज किया हम लोगों ने और लगभग दस हज़ार गोले दुश्मन के ऊपर दागे, अपने आप में एक रिकॉर्ड है। बारह गैलेंट्री अवार्ड मेरे कारगिल लिखने का सौभाग्य मिला और आज हमें प्राउड है कि हम उस बटालियन का हिस्सा थे और आज मेरी बटालियन का नाम इतिहास के स्वर्ण अक्षरों में लिखा हुआ है।
कारगिल के अलावा कौन कौन से ऑपरेशन थे?
कारगिल के अलावा उससे पहले ऑपरेशन रक्षक जम्मू एंड कश्मीर में जो आतंकवादियों के साथ मुठभेड़ होती है तो बारामूला सेक्टर के अंदर, मतलब उड़ी सेक्टर में जो बारामूला डिस्ट्रिक्ट है उसमें हमारी ड्यूटी थी। और उसके बाद में मैंने वहाँ पर कश्मीरी लैंग्वेज कोर्स किया और कश्मीरी लैंग्वेज कोर्स से ये फ़ायदा रहा कि मैं जो हमारा रेजिमेंट का खुफिया विभाग, जिसको हम इंटेलिजेंट बोलते हैं, उसके अंदर मैंने कार्यरत किया और लगभग आठ आतंकवादियों को मौत के घाट उतारने में अहम रोल अदा किया।
आप में बहुत सा कॉन्फिडेंस देखा जा रहा है, इतना कुछ होने के बावजूद भी देश के लिए काम कर रहे हैं, शहीद परिवारों को इकट्ठा कर रहे हैं, आगे क्या करने का प्लान है?
सर, हर कदम इस राष्ट्र को समर्पित है। जब वर्दी पहनी थी <clears throat> तो जो हम कसम खाते हैं, वो कसम हम लोगों को ऐसा नहीं कि जब तक हम वर्दी में हैं तब तक है, भले ही वर्दी उतर गई मगर देश के प्रति जो हमारी जवाबदारी है आज भी हम निभा रहे हैं और आखिरी सांस तक निभाएंगे। हर कदम इस राष्ट्र को समर्पित है। आज भी जो हमारे युवा हैं वो जागरूक नहीं है देश के प्रति। खाली भारत माता की जय बोलने से कुछ नहीं हो सकता है, <clears throat> उनके परिवारों तक मिलना चाहिए जिन्होंने इस देश की रक्षा करते हुए अपना सर्वोत्तम बलिदान दे दिया था। आज भी गुमनाम की ज़िंदगी में वो जी रहे हैं। तो मेरा सभी से यही अनुरोध है कि जितने भी हीरोज हैं हमारे, जिन्होंने निस्वार्थ इस मातृभूमि के लिए बलिदान दे के गए हैं, उनकी कहानियाँ सुनिए, उनके परिवारों से मिलिए। ये मुहिम मैंने शुरू की है और मैं चाहता हूँ कि जितने भी युवा हैं या देश की जो एक सौ चौवालीस करोड़ जनसंख्या है, इस मुहिम के अंदर हिस्सा बने, ताकि आने वाली पीढ़ी को भी एक अनुभव रहे और उन परिवारों को भी रहे कि कोई बात नहीं, एक हमारा सदस्य चला गया, कोई बात नहीं, पूरा देश आपके साथ में है। ये मातृभूमि, ये जन्मभूमि, ये कर्मभूमि हमेशा ही उनको नमन करती रहेगी। सर।
ਗੁਰਦਾਸਪੁਰ ਦੇ ਪਿੰਡ ਚੋੜ ਸਿੱਧਵਾਂ ਦੇ ਮੌਜੂਦਾ ਕਾਂਗਰਸੀ ਸਰਪੰਚ ਕੁਲਬੀਰ ਸਿੰਘ ਉੱਪਰ ਇੱਕ ਮਹਿਲਾ ਵੱਲੋਂ ਪਿਸਤੌਲ ਦੀ ਨੋਕ ਤੇ ਜਬਰ ਜਨਾਹ ਕਰਨ ਦੇ ਆਰੋਪ ਲਗਾਏ ਹਨ। ਪੀੜਿਤ ਮਹਿਲਾ ਕਿਸੇ ਕੋਲੋਂ ਫਸੇ ਹੋਏ ਆਪਣੇ ਪੈਸੇ ਕਢਵਾਉਣ ਦੇ ਲਈ ਸਰਪੰਚ ਦੇ ਕੋਲੋਂ ਮਦਦ ਲਈ ਗਈ ਸੀ ਤੇ ਪੁਲਿਸ ਨੇ ਸਰਪੰਚ ਦੇ ਖਿਲਾਫ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪੀੜਿਤ ਮਹਿਲਾ ਦਾ ਮੈਡੀਕਲ ਵੀ ਕਰਵਾਇਆ ਜਾ ਰਿਹਾ ਹੈ।
ਮੇਰੇ ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹਦੇ ਤੋਂ ਮੈਂ ਇਹ ਚੋਟ ਸਿੱਧਵਾਂ ਦਾ ਆ, ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ।
ਕਿੱਥੋਂ ਦਾ?
ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਪੈਸੇ ਦਾ, ਉਹਦੇ ਵਾਸਤੇ ਮੈਂ ਇਹਦੇ 'ਚ ਮਦਦ ਲੈਣ ਗਈ ਸੀ। ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ। ਇਹ ਕੱਲ੍ਹ ਦੀ ਗੱਲ ਆ। ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ, ਉਹਦੇ ਨਾਲ ਲੈਣ ਦੇਣ ਸੀ ਉੱਥੇ, ਉਹ ਤੁੰਗਾਂ ਦਾ, ਉਹ ਥਰਡ ਪਰਸਨ ਆ, ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰ ਦਾਂਗਾ। ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ, ਇਸ ਕਰਕੇ ਇਹਨੇ ਮੇਰਾ ਨਜਾਇਜ਼ ਫਾਇਦਾ ਉਠਾਇਆ, ਪਿਸਤੌਲ ਦੀ ਨੋਕ ਤੇ ਮੇਰੇ ਨਾਲ ਗਲਤ ਕੰਮ ਕੀਤਾ।
ਕੌਣ ਇਹ ਕੀ ਹੈ?
ਕੁਲਬੀਰ ਸਿੰਘ ਸਰ ਸਰਪੰਚ ਹੈ।
ਅੱਛਾ, ਲੀਡਰ ਆ ਕੋਈ ਇਹ?
ਹਾਂਜੀ, ਨਹੀਂ ਨਹੀਂ, ਸਰਪੰਚ ਆ ਪਿੰਡ ਦਾ। ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨੂੰ ਵਾਕਫ ਸੀ। ਇਹਨੂੰ ਕੋਈ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੌ ਕੀਤੀ ਕਹਿੰਦੇ।
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨਹੀਂ, ਪਿਸਤੌਲ ਦੀ ਨੋਕ।
ਹੁਣ ਅਗਲੀ ਕਾਰਵਾਈ ਕੀ? ਮਾਮਲਾ ਦਰਜ ਹੋ ਗਿਆ?
ਮਾਮਲਾ ਐਫ ਆਈ ਆਰ ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ ਇੱਕ ਸੌ ਚੌਂਹਠ ਦੇ ਬਿਆਨ ਕਰਾਉਣ।
ਗਿਆ।
ਹਾਂ, ਹੋਵੇਗਾ।
ਕੀ ਪਿੰਡ ਦਾ ਸਰਪੰਚ ਆ ਕਹਿੰਦੇ ਬੰਦਾ?
ਹਾਂਜੀ। ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਉਹਦੇ ਨਾਲ ਗਲਤ ਹਰਕਤ ਕੀਤੀ, ਐਫ ਆਈ ਆਰ ਦਰਜ ਹੋ ਗਈ।
ਕੀ ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ, ਤੇ ਉਹ ਕਹਿੰਦੇ ਕੋਈ ਨਹੀਂ ਤੁਸੀਂ ਆਇਓ, ਅੱਗੇ ਵੀ ਜਾਂਦੇ ਆਉਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ।
ਜਦੋਂ ਦਸ
ਤੇ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਹੂੰ ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਭੈਣ ਜੀ?
ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।